ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel kabaddi star 7 ਤੇ। ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਅੱਜ ਪਾਕਿਸਤਾਨ ਤੇ ਇੰਡੀਆ ਦੇ ਮੈਚ ਦੇ ਰਿਜ਼ਲਟ ਦੇ ਬਾਰੇ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਇੰਡੀਆ ਤੇ ਪਾਕਿਸਤਾਨ ਦੇ ਵਿਚਕਾਰ ਤਗੜਾ ਮੈਚ ਹੋਇਆ, ਜਿਸ ਵਿੱਚ ਇੰਡੀਆ ਦੇ ਟੀਮ ਦੇ ਨੰਬਰ 26 ਤੇ ਪਾਕਿਸਤਾਨ ਦੀ ਟੀਮ ਦੇ ਨੰਬਰ 38 ਰਹੇ। ਪਾਕਿਸਤਾਨ ਦੀ ਟੀਮ ਇਸ ਮੈਚ ਦੀ ਜੇਤੂ ਰਹੀ। ਇੰਡੀਆ ਟੀਮ ਦੇ ਕੁਝ ਪਲੇਅਰਾਂ ਦੇ ਵੀਜ਼ੇ ਨਹੀਂ ਲੱਗੇ ਤੇ ਕੁਝ ਪਲੇਅਰ ਅਨਫਿਟ ਸੀ, ਜਿਸ ਕਰਕੇ ਇੰਡੀਆ ਦੀ ਟੀਮ ਪਾਕਿਸਤਾਨ ਨੂੰ ਮੈਚ ਹਾਰ ਗਈ। ਇੰਡੀਆ ਦੀ ਟੀਮ ਇਸ ਤੋਂ ਤਕੜੀ ਬਣ ਸਕਦੀ ਸੀ। ਹੁਣ ਈਰਾਨ ਤੇ ਪਾਕਿਸਤਾਨ ਦੇ ਮੈਚ ਵਿੱਚੋਂ ਜੇਕਰ ਪਾਕਿਸਤਾਨ ਦੀ ਟੀਮ ਜਿੱਤਦੀ ਹੈ ਤਾਂ ਕੱਲ੍ਹ ਇੰਡੀਆ ਦੀ ਟੀਮ ਦਾ ਮੈਚ ਪਾਕਿਸਤਾਨ ਦੀ ਟੀਮ ਨਾਲ ਫਾਈਨਲ ਮੈਚ ਹੋਵੇਗਾ। ਕੱਲ੍ਹ ਵਾਲਾ ਮੈਚ ਵਿੱਚ ਵੇਖਦੇ ਹਾਂ ਇੰਡੀਆ ਦੀ ਟੀਮ ਕਿਹੋ ਜਿਹਾ ਪ੍ਰਦਰਸ਼ਨ ਕਰੇਗੀ। ਇਸ ਕਬੱਡੀ ਕੱਪ ਦਾ ਲਾਈਵ ਕਬੱਡੀ ਦਾ ਇਸ਼ਕ YouTube channel ਤੇ ਚੱਲੇਗਾ। ਇੰਡੀਆ ਟੀਮ ਦਾ ਪ੍ਰਦਰਸ਼ਨ ਤੁਹਾਨੂੰ ਕਿਹੋ ਜਿਹਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਕਬੱਡੀ ਦੀ ਹੋਰ ਅਪਡੇਟ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ।